ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਆਹ ਵੀਰ ਬਾਈ ਕੁਲਵਿੰਦਰ ਸਿੰਘ ਆ, ਗੁਰਦਾਸਪੁਰ ਆ, ਵਰਸੋਲਾ ਪਿੰਡ ਇਹਨਾਂ ਦਾ, ਬਾਹਰ ਆ ਬਾਈ। ਉਹਦੇ ਆਰਡਰ ਤੇ ਸਮਾਨ ਤਿਆਰ ਹੋ ਰਿਹਾ ਸਾਰਾ। ਇਹ ਟਰਾਲਾ ਹੋ ਰਿਹਾ 14/7 ਦਾ ਸਪੈਸ਼ਲੀ, ਨਾਲ ਇੱਕ ਕਿਰਾਇਆ ਦੋਨੋਂ ਪਾਸੇ ਵਾਲਾ। ਇਹਦੇ ਨਾਲ ਆਪਾਂ ਜਿੰਦਰਾ ਸੈੱਟ ਕੀਤਾ ਵੱਟਾ ਪਾਉਣ ਵਾਲਾ, ਜੁਆਇੰਟ ਕਰਤਾ ਸਾਰਾ ਕੁਝ। ਇਹ ਵੀ ਬਾਈ ਉਸੇ ਦਾ ਹੀ ਹੈ, ਸ਼ੌਂਕ ਨਾਲ ਬਣਾਉਣ ਲੱਗੇ ਹਾਂ ਅਸੀਂ ਆਪਦੇ ਕੰਨੀਓਂ ਵੀ ਤੇ ਅਗਲਾ ਵੀ ਸ਼ੌਂਕ ਨਾਲ ਬਣਵਾ ਰਿਹਾ। ਉਹਦੇ ਨਾਲ ਇੱਕ ਲਿਫਟ ਕੈਰੀਅਰ ਆ, ਅਸੀਂ ਆਪਦੇ ਕੰਨੀਓਂ ਵੱਖਰਾ ਜਿਹਾ ਕੀਤਾ। ਇਹਦਾ ਡਾਲਾ ਅਸੀਂ ਇਸ ਤਰ੍ਹਾਂ ਲਾਤਾ, ਆਹ ਲਾਤਾ ਡਾਲਾ ਅਸੀਂ। ਦੋ ਕੰਮ ਕਰੂਗਾ, ਇਹ ਬੋਰੀਆਂ ਬਾਰੀਆਂ ਲੱਦਣੀਆਂ ਤੇ ਅਗਲੇ ਪਾਸੇ ਇੱਥੇ ਰੱਖ ਲਓ ਬਰੋਬਰ ਕਰਕੇ, ਵੀ ਵਜਨ ਵੱਧ ਬੋਰੀਆਂ ਰੱਖਣੀਆਂ ਹੁੰਦੀਆਂ, ਕਈ ਵਾਰ ਗਾਂਹ ਨੂੰ ਤਿਲਕਦੀਆਂ, ਉਹਦੇ ਕਰਕੇ ਉਚਾਈ ਵਧਾਤੀ ਆ। ਬਾਕੀ ਦੇਖੋ ਕਿਵੇਂ ਲੱਗਿਆ। ਸਾਈਡਾਂ ਸੂਡਾਂ ਸਾਡੀਆਂ, ਆਹ ਪਾਈਪਾਂ ਹਜੇ ਗੋਲ ਹੋਈ ਜਾਂਦੀਆਂ ਤੇ ਉੱਤੇ ਲੱਗਣ ਵਾਲੀਆਂ, ਇੱਥੇ ਪਾਈਪ ਲੱਗਣੀ ਹਜੇ, ਹਜੇ ਮੋਡੀਫਾਈ ਕਰਨਾ ਇਹਨੂੰ। ਇਹ ਟਰਾਲਾ ਵਧੀਆ, ਫੌਜੀ ਕੁੰਡੇ ਲਾਏ ਮਗਰ, ਲਾਈਟਾਂ ਵਾਸਤੇ ਥੱਲੇ ਲਾਏ ਆ ਮਰਸਡੀ ਵਾਲੇ ਲੋਗੋ ਕਢਾ ਕੇ। ਪੂਰਾ ਹੈਵੀ ਬਣਿਆ, ਮੱਛੀ ਹੁੱਕ 'ਚ ਆ। ਇੱਕ ਬਾਈ ਦੀ ਡੀਜ਼ਲ ਟੈਂਕੀ ਆ ਜਿਹੜੀ ਕਿ ਅੰਦਰ ਬਣੀ ਜਾਂਦੀ ਆ, ਉਹ ਥੋੜ੍ਹੀ ਜਿਹੀ ਅਜੇ ਤਿਆਰ ਨਹੀਂ ਹੋਈ, ਸੱਜਰੀ ਸ਼ੁਰੂ ਕੀਤੀ ਆ, ਨਹੀਂ ਤਾਂ ਤੁਹਾਨੂੰ ਅਸੀਂ ਉਹ ਵੀ ਦਿਖਾਉਂਦੇ। ਸਾਰਾ ਕੁਝ ਦਿਖਾ ਦੇ ਬੱਲੀ, ਸਾਰਾ ਵੇਖ ਕੇ ਜਾ ਫਿਰ। ਚਲੋ ਬਈ, ਕੀ ਕਰਨਾ?
ਉਹ ਪੱਕਾ ਜਿਹਾ।